ਤੇ ਮਾਨਸਾ ਦੇ ਪਿੰਡ ਚਹਿਲਾਵਾਲਾ ਦੇ ਵਿਖੇ ਬਿਜਲੀ ਮਹਿਕਮੇ ਦੀ ਅਣਗਹਿਲੀ ਦੇ ਕਾਰਨ ਕਿਸਾਨਾਂ ਦੀ 7 ਏਕੜ ਕਣਕ ਸੜ ਕੇ ਸੁਆਹ ਹੋ ਗਈ ਹੈ। ਗੱਲਬਾਤ ਦੇ ਦੌਰਾਨ ਜ਼ਿਲ੍ਹਾ ਪ੍ਰੈਸ ਸਕੱਤਰ ਮਨਜੀਤ ਸਿੰਘ ਉਲਕ ਨੇ ਦੱਸਿਆ ਹੈ ਕਿ ਸਰਕਾਰ ਪੀੜਤ ਪਰਿਵਾਰਾਂ ਨੂੰ ਬਣਾ ਮੁਆਵਜ਼ਾ ਦੇਵੇ ਤੇ ਉਹਨਾਂ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਕੋਈ ਵੀ ਸਖਤ ਫੈਸਲਾ ਲਿਆ ਜਾਵੇਗਾ। ਤੇ ਹਰਮੇਸ਼ ਸਿੰਘ ਕਾਕਾ ਬਾਠ ਨੇ ਕਿਹਾ ਕਿ ਬਿਜਲੀ ਮੁਲਾਜ਼ਮਾਂ ਅਤੇ ਸੈਲਰ ਮਾਲਕਾਂ ਤੇ ਪਰਚਾ ਵੀ ਦਿੱਤਾ ਜਾਵੇ। ਤੇ ਮਾਨਸਾ ਦੇ ਪਿੰਡ ਚਹਿਲਾਵਾਲਾ ਦੇ ਵਿਖੇ ਬਿਜਲੀ ਮਹਿਕਮੇ ਦੀ ਅਣਗਹਿਲੀ ਦੇ ਕਾਰਨ ਕਿਸਾਨਾਂ ਦੀ 7 ਏਕੜ ਕਣਕ ਸੜ ਕੇ ਸੁਆਹ ਹੋ ਗਈ ਹੈ। ਗੱਲਬਾਤ ਦੇ ਦੌਰਾਨ ਜ਼ਿਲ੍ਹਾ ਪ੍ਰੈਸ ਸਕੱਤਰ ਮਨਜੀਤ ਸਿੰਘ ਉਲਕ ਨੇ ਦੱਸਿਆ ਹੈ ਕਿ ਸਰਕਾਰ ਪੀੜਤ ਪਰਿਵਾਰਾਂ ਨੂੰ ਬਣਾ ਮੁਆਵਜ਼ਾ ਦੇਵੇ ਤੇ ਉਹਨਾਂ ਨੇ ਕਿਹਾ ਨਹੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵੱਲੋਂ ਕੋਈ ਵੀ ਸਖਤ ਫੈਸਲਾ ਲਿਆ ਜਾਵੇ।
ਹਾਂਜੀ।
ਮੈਂ ਮਨਜੀਤ ਸਿੰਘ ਉਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ, ਜੋ ਕਿ ਚਹਿਲਾਂ ਵਾਲੇ ਦੇ ਵਿੱਚ ਮਾਨਸਾ ਜ਼ਿਲ੍ਹਾ ਝੁਨੀਰ ਬਲਾਕ ਦੋ ਕਿਸਾਨ ਹੈ ਜਿਹੜੇ ਬਿੱਕਰ ਸਿੰਘ, ਤਰਵਿੰਦਰ ਸਿੰਘ, ਦੋਹਾਂ ਦੀ 7 ਏਕੜ ਕਣਕ ਹੈ ਜਿਹੜੀ ਸੜ ਕੇ ਸੁਆਹ ਹੋ ਗਈ। ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ ਹੈ, ਕਿਉਂਕਿ ਤਾਰਾਂ ਢਿੱਲੀਆਂ ਸੀ, ਤਾਰਾਂ ਢਿੱਲੀਆਂ ਹੋਣ ਦੇ ਕਾਰਨ ਜਿਹੜੀ ਘੁੱਗੀ ਹੈ ਤਾਰ ਕਸਣ ਵਾਲੀ, ਉਹ ਸੰਪਰਕ ਕਰਕੇ ਉਹ ਕਣਕ ਦੇ ਵਿੱਚ ਡਿੱਗੀ ਹੈ, ਜਿਹਦੇ ਨਾਲ ਅੱਗ ਪੈ ਗਈ।